ਪਹਿਲਾਂ ਤੁਹਾਡਾ ਮੀਡੀਆ ਕਰਮੀਆਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਬਹੁਤ ਸ਼ੋਰਟ ਨੋਟਿਸ ਦੇ ਉੱਤੇ ਪਹੁੰਚੇ ਹੋ। ਅਸਲ 'ਚ ਮਾਮਲਾ ਇਸ ਗੱਲ ਤੇ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਉੱਤੇ ਆਉਂਦੀ ਆ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਲੀਡ ਦੇ ਨਾਲ ਇੱਥੋਂ ਐਮਐਲਏ ਚੁਣ ਕੇ ਆਪਦੀ ਸਰਕਾਰ ਖੜੀ ਕੀਤੀ ਆ। ਸੋ ਸਾਡੇ ਜਿਹੜੇ ਸੀਐਮ ਸਾਹਿਬ ਆ, ਉਹ ਹਮੇਸ਼ਾ ਇੱਕੋ ਗੱਲ ਤੇ ਪਹਿਰਾ ਦਿੰਦੇ ਆ, ਇੱਕੋ ਗੱਲ ਉਹ ਬਾਰ-ਬਾਰ ਕਹਿੰਦੇ ਆ ਕਿ ਅਸੀਂ ਮਿਸ਼ਨ ਦੇ ਉੱਤੇ ਆ, ਕਮਿਸ਼ਨ ਦੇ ਉੱਤੇ ਨਹੀਂ ਹੈਗੇ। ਸੋ ਜਿਵੇਂ ਤੁ- ਤੁਹਾਨੂੰ ਇੱਥੇ ਹਲਕੇ ਦੇ ਲੋਕਾਂ ਨੂੰ ਵੀ ਪਤਾ ਵਾ, ਪੰਜਾਬ ਭਰ ਦੇ ਲੋਕਾਂ ਨੂੰ ਵੀ ਪਤਾ ਵੀ ਪਿਛਲੇ ਦਿਨੀ ਪੰਜਾਬ ਤੱਕ ਬਹੁਤ ਵੱਡਾ ਮਸਲਾ ਬਹੁਤ ਵੱਡਾ ਮਸਲਾ ਇਸ ਗੱਲ ਕਰਕੇ, ਕਿਉਂਕਿ ਅੱਜ ਵੀ ਇੱਕ ਡੀਐਸਪੀ ਫਰੀਦਕੋਟ ਤੋਂ ਅਹ, ਗ੍ਰਿਫਤਾਰ ਕੀਤਾ ਗਿਆ ਵਾ ਤੜਕਸਾਰ, ਉਹਦੇ ਉੱਤੇ ਇੱਕ ਲੱਖ ਰੁਪਇਆ ਦੋ ਅਹ, ਰਿਸ਼ਵਤ ਲੈਣ ਦੇ ਦੋਸ਼ ਹੋਏ ਆ। ਪਰ ਇੱਥੇ ਹਲਕੇ ਰਾਏਕੋਟ ਜਿਹੜੀ ਸਾਡੀ ਸਬ ਡਿਵੀਜ਼ਨ ਹੈ, ਐਸਡੀਐਮ ਜਿਹੜੇ ਐਸਡੀਐਮ ਗੁਰਵੀਰ ਕੋਹਲੀ ਦਾ ਦਫ਼ਤਰ ਵਾ, ਉਹਨਾਂ ਦੇ ਸਟੈਨੋ ਦੀ ਅਲਮਾਰੀ ਦੇ ਵਿੱਚੋਂ ਕਰੀਬ ਚੌਵੀ ਲੱਖ ਰੁਪਏ ਤੋਂ ਉੱਪਰ ਦੀ ਜਿਹੜੀ ਨਕਦੀ ਆ, ਉਹ ਬਰਾਮਦ ਕੀਤੀ ਗਈ ਆ। ਉਹ ਅਹ, ਤੁਹਾਨੂੰ ਮੈਂ ਥੋੜਾ ਜਿਹਾ ਧਿਆਨ ਦਿਵਾ ਦੇਣਾ ਚਾਹੁੰਦਾ ਕਿ ਉਹ ਬਰਾਮਦਗੀ ਕਿਵੇਂ ਹੁੰਦੀ ਆ। ਬੰਦੇ ਨੂੰ ਉਹਦੀ ਅਹ, ਜ਼ਮੀਨ ਦੇ ਕਿਸੇ ਅਹ, ਨਾਮ ਨੂੰ ਲੈ ਕੇ, ਤਬਦੀਲੀ ਨੂੰ ਲੈ ਕੇ, ਕਿਸੇ ਵੀ ਅ, ਜ਼ਮੀਨ ਨਾਲ ਜੁੜੇ ਮਾਜਰੇ ਕਰਕੇ ਉੱਥੇ ਅਧਿਕਾਰੀਆਂ ਨੇ ਉਹਦੇ ਤੋਂ ਰਿਸ਼ਵਤ ਮੰਗੀ, ਤਾਂ ਉਹਨਾਂ ਨੇ ਸਾਡੇ ਹਲਕਾ ਰਾਏਕੋਟ ਦੇ ਜਿਹੜੇ ਬੜੇ ਦਰਵੇਸ਼ ਸਾਡੇ ਐਮਐਲਏ ਨੇ, ਬੜੇ ਅ, ਸਾਡੇ ਨਰਮ ਐਮਐਲਏ ਨੇ, ਉਹਨਾਂ ਦੇ ਕੋਲ ਇੱਕ ਅ, ਬੇਨਤੀ ਕੀਤੀ ਵੀ ਇੱਥੇ ਦਾ ਜਿਹੜਾ ਅਧਿਕਾਰੀ ਆ, ਉਹ ਸਾਡੇ ਤੋਂ ਇੰਨੇ ਰੁਪਏ ਮੰਗ ਰਿਹਾ ਵਾ। ਸੋ ਇਸ ਗੱਲ ਤੋਂ ਬਾਅਦ ਸਾਡੇ ਇਸ ਅ, ਸਰਦਾਰ ਹਾਕਮ ਸਿੰਘ ਠੇਕੇਦਾਰ ਸਾਹਿਬ ਜੀ ਦੇ ਜਿਹੜੇ ਨਿੱਜੀ ਸਹਾਇਕ ਨੇ, ਜਿਹੜੇ ਪੀਏ ਨੇ, ਕਮਲ ਸਖਾਣਾ, ਉਹਨਾਂ ਨੇ ਮੌਕੇ ਤੇ ਜਾ ਕੇ ਵਿਜੀਲੈਂਸ ਨੂੰ ਸੂਚਿਤ ਕਰਕੇ ਉਸ ਅਲਮਾਰੀ ਦੇ ਵਿੱਚੋਂ ਚੌਵੀ ਲੱਖ ਸੱਠ ਹਜ਼ਾਰ ਰੁਪਇਆ ਕਰੀਬ ਬਰਮਾ- ਬਰਾਮਦਗੀ ਉਹਦੀ ਕਰਵਾਤੀ। ਸੋ ਹੁਣ ਮਸਲਾ ਇੱਥੇ ਸਮਝੋ ਵੀ ਅਸ- ਅਸੀਂ ਇੱਥੇ ਇਕੱਠੇ ਕਿਉਂ ਹੋਏ ਹਾਂ। ਬਰਾਮਦਗੀ ਵੀ ਹੋ ਗਈ, ਬੰਦਾ ਅਰੈਸਟ ਵੀ ਹੋ ਗਿਆ। ਅ- ਅ- ਜਿੰਨਾ ਮੀਡੀਆ ਦੇ ਥਰੂ ਸਾਨੂੰ ਜਾਣਕਾਰੀਆਂ ਮਿਲੀਆਂ ਨੇ, ਬਿਆਨਾਂ ਦੇ ਥਰੂ ਸਾਨੂੰ ਸੂਤਰਾਂ ਤੋਂ ਇਹ ਜਾਣਕਾਰੀਆਂ ਮਿਲੀਆਂ ਨੇ ਕਿ ਜਿਹੜਾ ਉਹ ਸਟੈਨੋ, ਉਹਨਾਂ ਨੇ ਸਿੱਧੇ ਤੌਰ ਤੇ ਐਸਡੀਐਮ ਦਾ ਨਾਮ ਲਿੱਤਾ ਕਿ ਭਾਈ ਇਹ ਪੈਸੇ ਉਹਦੇ ਆ। ਪਰ ਮਾਜਰੇ ਇਸ ਗੱਲ ਤੇ ਖੜਾ ਕਿ ਬਾਰਾਂ ਜੂਨ ਦਾ ਮਸਲਾ ਵਾ, ਉਹ ਉੱਥੇ ਜਿਹੜੇ ਅ, ਸਟੈਨੋ ਆ, ਉਹਨਾਂ ਦੀ ਗ੍ਰਿਫਤ ਦੇ ਵਿੱਚ ਵਾ। ਲਗਾਤਾਰ ਸਾਡਾ ਜਿਹੜਾ ਕਰਪਟ ਇੱਕ ਅਫਸਰ ਵਾ, ਜਿਹੜਾ ਇੱਕ ਕਹਿ ਦਈਏ ਕਿ ਮਹਿਕਮੇ ਦੇ ਉੱਤੇ ਧੱਬਾ ਵਾ, ਜਿਹੜਾ ਬਲੈਕ ਸ਼ੀਪ ਆ, ਹਰੇਕ ਮਹਿਕਮੇ ਦੇ ਵਿੱਚ ਬਲੈਕ ਸ਼ੀਪਾਂ ਬੈਠੀਆਂ ਨੇ, ਇਹ ਵੀ ਬਲੈਕ ਸ਼ੀਪ ਆ। ਸੋ ਇਹ ਜਿਹੜੀ ਬਲੈਕ ਸ਼ੀਪ ਆ, ਇਹ ਲਗਾਤਾਰ ਆਪਣੀਆਂ, ਕਿਉਂਕਿ ਇੱਕ ਸਮਝਿਓ, ਜੁਡੀਸ਼ਰੀ ਸਿਸਟਮ ਨੂੰ ਸਾਡੇ ਕਰਪਟ ਅਫਸਰਾਂ ਨੇ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਵਾ, ਤੇ ਪਹਿਲਾਂ ਤਾਂ ਕ- ਗਲਤ ਕੰਮ ਕਰਦੇ ਆ, ਫਿਰ ਭੱਜ ਕੇ ਜ਼ਮਾਨਤਾਂ ਨੂੰ ਜਾਂਦੇ ਆ। ਸੋ ਅੱਜ ਅਸੀਂ ਸੀਐਮ ਸਾਹਿਬ ਭ- ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਕਰਦੇ ਆ ਵੀ ਅੱਜ ਤੁਹਾਡੀ ਲੋੜ ਵਾ, ਹਲਕੇ ਰਾਏਕੋਟ ਦੇ ਲੋਕਾਂ ਨੂੰ ਤੁਹਾਡੀ ਲੋੜ ਵਾ। ਇੱਕ ਐਮਐਲਏ ਸਾਹਿਬ ਦਾ ਪੀਏ, ਜਿਹੜਾ ਇੰਡੀਪੈਂਡੈਂਟ ਬੰਦਾ, ਜਿਹਦਾ ਪੋਲੀਟੀਕਲੀ ਕੋਈ ਬੈਕਗ੍ਰਾਉਂਡ ਨਹੀਂ ਹੈਗਾ, ਕੋਈ ਪੋਲੀਟੀਕਲੀ ਜ਼ਿਆਦਾ ਉਹਦਾ ਕੋਈ ਦਬਦਬਾ ਨਹੀਂ ਹੈਗਾ, ਇੱਕ ਆਮ ਬੰਦਾ ਐਸਡੀਐਮ ਨੂੰ ਕਾਲਰ ਨੂੰ ਹੱਥ ਫੜ ਕੇ ਉਹਦੇ ਤੋਂ ਜਿਹੜੇ ਪੈਸੇ ਆ, ਉਹ ਬਰਾਮਦਗੀ ਕਰਵਾ ਰਿਹਾ ਵਾ। ਸੋ ਉਹਦੀ ਸੇਫਟੀ ਕਿੱਥੇ ਆ? ਭਗਵੰਤ ਮਾਨ ਸਾਹਿਬ, ਅਸੀਂ ਇੱਕ ਲੱਖ ਰੁਪਏ ਪਿੱਛੇ ਡੀਐਸਪੀ ਸਾਹਿਬ ਚੱਕ ਲਏ। ਅਸੀਂ ਪਿਛਲੇ ਦਿਨੀ ਅਸੀਂ ਵੀ ਇੱਕ ਅਫਸਰ ਫੜਿਆ ਸੀ, ਪੰਦਰਾਂ ਸੌ ਰੁਪਏ ਪਿੱਛੇ ਅਸੀਂ ਇੱਕ ਏਐਸਆਈ ਜਿਹੜਾ ਸੀ ਉਹ ਸਸਪੈਂਡ ਕਰਵਾਇਆ ਸੀ, ਉਹ ਗ੍ਰਿਫਤਾਰ ਕਰਵਾਇਆ ਸੀਗਾ। ਪਰ ਅੱਜ ਵਿਜੀਲੈਂਸ ਨੂੰ ਇਸ ਗੱਲ ਦਾ ਕਾਹਦਾ ਖਦਸ਼ਾ ਵਾ ਬਈ? ਵਿਜੀਲੈਂਸ ਦੇ ਉੱਤੇ ਕਿਹੜੀ ਇਸ ਗੱਲ ਦਾ ਪ੍ਰਭਾਵ ਆ, ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਇਸ ਦੇ ਉੱਤੇ ਬਿਲਕੁਲ ਟੋਲਰੈਂਸ ਨਹੀਂ, ਕੋਈ ਕਰਪਸ਼ਨ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਰਹਿਮ ਨਹੀਂ ਹੈਗੀ? ਪਰ ਵਿਜੀਲੈਂਸ ਦੇ ਜਿਹੜੇ ਕੁਝ ਬੰਦੇ ਲਾ ਲਓ, ਪੰਜਾਬ ਮਹਿਕਮਿਆਂ ਦੇ ਕੁਝ ਬੰਦੇ ਲਾ ਲਓ, ਜਿਨ੍ਹਾਂ ਦੇ ਨਾਲ ਇਹ ਜਿਹੜੇ ਵੱਡੇ ਅਧਿਕਾਰੀ, ਇਹਨਾਂ ਦੀਆਂ ਗੰਢਾਂ ਤੁੱਪਾਂ ਹੁੰਦੀਆਂ ਨੇ, ਇਹਨਾਂ ਦੇ ਪਰਦੇ ਪਿੱਛੇ ਇਹਨਾਂ ਦੇ ਬਹੁਤ ਯਾਰ ਦੋਸਤ ਅਜਿਹੇ ਬੈਲੀ ਹੁੰਦੇ ਆ, ਜਿਹੜੇ ਇਹਨਾਂ ਦੀ ਅਹ ਕਹਿੰਦੇ ਹੁੰਦੇ ਆ ਵੀ ਅਹ ਬਿੰਦੀ ਅਹ ਜਿਹੜਾ ਬਿੱਲੀਆਂ 'ਚ ਬਾਂਦਰ ਵਾਲੀ ਗੱਲ ਹੁੰਦੀ ਆ ਵੀ ਬਿੱਲੀਆਂ ਦੇ ਵਿੱਚ ਇੱਕ ਅੱਧਾ ਬਾਂਦਰ ਜ਼ਰੂਰ ਬੈਠਾ ਹੁੰਦਾ ਜਿਹੜਾ ਇਹਨਾਂ ਤੋਂ ਹਿੱਸੇ ਲੈ ਕੇ ਖਾਂਦਾ ਵਾ। ਸੋ ਕਿਤੇ ਨਾ ਕਿਤੇ ਇਹ ਖਦਸ਼ਾ ਵਾ ਵੀ ਜਿਹੜੇ ਕੁਝ ਮਹਿਕਮੇ ਦੇ ਲੋਕ ਨੇ ਜਿਹੜੇ ਉਹ ਐਸਡੀਐਮ ਦੀ ਹਮਾਇਤ ਕਰ ਰਹੇ ਆ, ਉਹਨੂੰ ਉਹਨੂੰ ਭਜਾ ਰਹੇ ਆ, ਉਹਨੂੰ ਉਹਨੂੰ ਗੁਪਤ ਕਰ ਰਹੇ ਆ। ਸੋ ਮ- ਮੈਂ ਤੁਹਾਨੂੰ ਦੋ ਚ ਗੱਲਾਂ ਦੇ ਪੂਰੇ ਐਗਜ਼ਾਮਪਲ ਰੱਖਣੀ ਚਾਹੁੰਦਾ ਜੀ।
ਤੁਹਾਨੂੰ ਲੱਗਦਾ ਵਿਜੀਲੈਂਸ ਇਸ ਮਾਮਲੇ 'ਚ ਗ੍ਰਿਫਤਾਰੀ ਨਹੀਂ ਕਰ ਰਹੀ ਸਮੇਂ ਤੇ?
ਅਸੀਂ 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 ਵਿਜੀਲੈਂਸ ਨੂੰ ਅਸੀਂ ਸਿੱਧੇ ਤੌਰ ਤੇ ਗੱਲ ਕਹਿੰਦੇ ਆ, ਸਾਨੂੰ ਇਹ ਨਹੀਂ ਪਤਾ ਕਿ ਵਿਜੀਲੈਂਸ ਜ਼ਿੰਮੇਵਾਰ ਆ, ਪਰ ਕੋਈ ਨਾ ਕੋਈ ਮਹਿਕਮਾ ਤਾਂ ਹੈ ਨਾ। ਵਿਜੀਲੈਂਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ, ਕਾਹਦੇ ਪ੍ਰੈਸ਼ਰ ਥੱਲੇ ਗ੍ਰਿਫਤਾਰ ਨਹੀਂ ਕਰ ਰਹੀ ਬਈ?
ਕੀ ਮੰਗ ਕਰਦੇ ਹੋ?
ਸੋ ਅਸੀਂ ਤਾਂ ਇਸ ਗੱਲ ਦੀ ਮੰਗ ਕਰਦੇ ਆ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਮਹਾਰਾਣਾ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਇੱਕ ਫੋਨ ਦੇ ਉੱਤੇ ਫਰਾਡ ਹੁੰਦਾ ਵਾ, ਕੁਝ ਪੈਸਿਆਂ ਦਾ ਫਰਾਡ ਹੁੰਦਾ, ਉਹ ਬੰਦੇ ਯੂਪੀ ਤੋਂ ਚੱਕ ਕੇ ਅਰੈਸਟ ਕਰ ਲਿੱਤੇ ਜਾਂਦੇ ਆ। ਉਰੇ ਜਗਰਾਉਂ ਦੇ ਵਿੱਚ ਵਿੱਕੀ ਗੌਂਡਰ ਨਾਮ ਦੇ ਗੈਂਗਸਟਰ ਦੀ ਜਦੋਂ ਏਐਸਆਈ ਨਾਲ ਮੁੱਠਭੇੜ ਹੁੰਦੀ ਹੈ, ਕਲਕੱਤੇ ਜਾ ਕੇ ਉਹਨਾਂ ਦੇ ਐਨਕਾਊਂਟਰ ਹੋ ਜਾਂਦੇ ਆ। ਕੀ ਸਾਨੂੰ ਇਹ ਵੀ ਨਹੀਂ ਪਤਾ ਸਾਡਾ ਮਹਿਕਮਾ ਇੰਨਾ ਹੀ, ਅਸੀਂ ਤਾਂ ਮਾਫ ਕਰਿਓ ਸਾਨੂੰ ਇਹ ਗੱਲ ਕਹਿਣੀ ਪੈਂਦੀ ਆ, I am I am independent person of this country, I am believe in a constitution of India. ਸਾਨੂੰ ਇਸ ਮੁਲਕ ਦੇ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਭਰੋਸਾ ਵਾ, ਪਰ ਕੁਝ ਲੋਕ ਇਸ ਸੰਵਿਧਾਨ ਨੂੰ ਢਾਹ ਲਾ ਰਹੇ ਆ।